ਜਿਲਾ ਗੁਰਦਾਸਪੁਰ ਦੇ ਪਿੰਡ ਲੰਗਾਹ ਦੇ ਡੀਪੂ ਹੋਲਡਰ ਦੀ ਪੂਰੀ ਹੈ ਮਨਮਰਜ਼ੀ। ਲੋਕਾਂ ਦੀ ਜੇ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਅਫਸਰਸ਼ਾਹੀ ਨਾਲ ਬੜੀ ਉੱਠਣੀ ਬੈਠਣੀ ਹੈ, ਇਸ ਕਰਕੇ ਇਹ ਕਰਦਾ ਹੈ ਆਪਣੀ ਪੂਰੀ ਮਨਮਰਜ਼ੀ। ਲੋਕਾਂ ਦੀ ਜੇ ਮੰਨੀਏ ਤਾਂ ਉਹ ਇਹ ਵੀ ਕਹਿ ਰਹੇ ਹਨ ਕਿ ਇਸ ਵਿਅਕਤੀ ਦਾ ਨਾ ਤਾਂ ਪਿੰਡ ਵਿੱਚ ਘਰ ਹੈ ਅਤੇ ਨਾ ਹੀ ਕੋਈ ਡੀਪੂ ਵਾਸਤੇ ਦੁਕਾਨ ਅਤੇ ਨਾ ਹੀ ਸਟੋਰ। ਇਹ ਬੜੇ ਲੰਬੇ ਸਮੇਂ ਤੋਂ ਇੱਕ ਨਿੱਜੀ ਹਵੇਲੀ ਦੇ ਵਿੱਚ ਕਣਕ ਲਵਾਉਂਦਾ ਹੈ ਅਤੇ ਇੱਥੇ ਹੀ ਲੋਕਾਂ ਨੂੰ ਵੰਡਦਾ ਹੈ, ਜਿਸ ਦਾ ਕੋਈ ਵੀ ਸਹੀ ਪ੍ਰਬੰਧ ਨਹੀਂ ਹੈ। ਉਹ ਕਹਿੰਦੇ ਨੇ ਸਾਡੀ ਮਜਬੂਰੀ ਹੈ ਕਿ ਜੋ ਅਸੀਂ ਇੱਥੇ ਆਣ ਕੇ ਕਣਕ ਲੈਂਦੇ ਹਾਂ, ਪਰ ਇੱਥੇ ਨਾ ਤੇ ਲੋਕਾਂ ਦੇ ਬੈਠਣ ਵਾਸਤੇ ਕੋਈ ਜਗ੍ਹਾ ਅਤੇ ਨਾ ਹੀ ਕੁਛ। ਇਹ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਕੋਈ ਭੀਖ ਦਿੰਦੇ ਹਨ। ਦੂਜੇ ਪਾਸੇ ਜਦ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਦੀ ਅਸੀਂ ਉੱਚ ਪੱਧਰੀ ਜਾਂਚ ਕਰਾਵਾਂਗੇ। ਇੱਥੇ ਹੋਰ ਵੀ ਲੋਕਾਂ ਨੇ ਆਪਣਾ ਨਾਂ ਗੁਪਤ ਰੱਖਣ ਦੀ ਸੂਰਤ ਵਿੱਚ ਦੱਸਿਆ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਤੇ ਘਪਲੇਬਾਜ਼ੀ ਹੋਈ ਹੈ, ਕਿਉਂਕਿ ਇਸ ਦੇ ਡੀਪੂ ਕੋਲੋਂ ਦੋ ਪਿੰਡ ਹਨ, ਇੱਕ ਪਿੰਡ ਲੰਗਾਹ ਅਤੇ ਦੂਜਾ ਜੌੜਾ ਛਿੱਤਰਾਂ। ਅਜੇ ਤੱਕ ਜੌੜਾ ਛਿੱਤਰਾਂ ਦੇ ਵਿੱਚ ਕਣਕ ਵੰਡੀ ਨਹੀਂ ਗਈ। ਦੇਖਦੇ ਹਾਂ ਕਿ ਵਿਭਾਗ ਇਸ ਉੱਤੇ ਕੀ ਕਾਰਵਾਈ ਕਰਦਾ ਹੈ।